ਅਕਾਲੀ ਦਲ ਨੇ ਸੁਖਬੀਰ ਸਿੰਘ ਬਾਦਲ ਨੇ ਵਿਕਰਮ ਸਿੰਘ ਮਜੀਠੀਏ ਨੇ ਅਕਾਲੀ ਦਲ ਨੂੰ ਪੰਥਕ ਰਹਿਣ ਨਹੀਂ ਦਿੱਤਾ ਉਹਨਾਂ ਇੱਕ ਲਿਮਟਿਡ ਪਾਰਟੀ ਬਣਾ ਲਈ ਅਕਾਲੀ ਦਲ ਵੀਰੋ ਹਲਕਾ ਪੰਥਕ ਹੀ ਆ ਪਰ ਪੰਥਕ ਹਲਕਾ ਜਿਹੜਾ ਪੰਥ ਦੇ ਨਾਂ ਤੇ ਅਕਾਲੀ ਦਲ ਤਰੋ ਕਮਾਉਂਦਾ ਰਿਹਾ ਉਹ ਐਰਕਾ ਲੋਕਾਂ ਇਹਨਾਂ ਦੇ ਹੱਕ ਤੇ ਨਹੀਂ ਪੁਗਤਨਾ ਜਦੋਂ ਤੁਹਾਡੇ ਭਰਾ ਦਾ ਨਾਂ ਨਾਉ ਹੋਇਆ ਆ ਆਦਮੀ ਪਾਰਟੀ ਵੱਲੋਂ ਤੇ ਵੀ ਬਾਹਰ ਸਿਮਰਤ ਕੌਰ ਪਾਲ ਦੇ ਲਈ ਇਥੋਂ ਫੇਰ ਪਿੱਛੇ ਆਪਦੇ ਹਲਕਾ ਲੜ ਫਿਰ ਵਿਕਰਮ ਸਿੰਘ ਮਜੀਠੀਆ ਨੂੰ ਸੱਦਿਆ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੂੰ ਕੋਰ ਕਮੇਟੀ ਵੱਲੋਂ ਤੇ ਵਿਕਰਮ ਸਿੰਘ ਮਜੀਠੀਆ ਨੇ ਕਿੰੋਂ ਦੱਸਾਂ ਕੀ ਕਿਹਾ ਉਹਨਾਂ ਨੇ ਕਿਹਾ ਵੀ ਬਾਪੂ ਜਦੋਂ ਛੇਰ ਦੇਣਾ ਦਾ ਉਦੋਂ ਮੈਨੂੰ ਬਾਜ ਮਾਰ ਲੈਂਦੇ ਅੱਗੇ ਸਿੱਧੂ ਦੇ ਮੁਕਾਬਲੇ ਅੰਮ੍ਰਿਤਸਰ ਖਿਡਾਰ ਕੇ ਅੱਗੇ ਮੇਰੀ ਬਲੀ ਦਵਾਤੀ ਜੇ ਮੈਨੂੰ ਰਹਾਤਾ ਜੇ ਮੈਂ ਨਹੀਂ ਕਟੂਰ ਸਾਹਿਬ ਨੂੰ ਲੜਨ ਜੇ ਕੇ ਨੇ ਕੋਈ ਗਲਤ ਕੰਮ ਕੀਤਾ ਅਸੀਂ ਕਹਿਤਾ ਪੁਲਿਸ ਅਫਸਰਾਂ ਨੂੰ ਧੋਖ ਕੇ ਪਰਚਾ ਦੇਤੇ ਕਰ ਕਾਰਵਾਈ ਛੁੱਟ ਸਲਾਖਾਂ ਦੇ ਪਿੱਛੇ ਨਾ ਕਿਸੇ ਸਮਗਲਰ ਦੀ ਨਾ ਕਿਸੇ ਤਸਕਰ ਦੀ ਪਹਿਲਾਂ ਮਦਦ ਕੀਤੀ ਨਾ ਭਰਾਵੋ ਗਾਂ ਕਰ। ਕਿਸਾ ਇੱਕ ਬੰਦਾ ਵੀ ਦੱਸ ਦੇ ਕਹੇ ਸਮੈਕ ਵਾਲੇ ਦੀ ਪੁਸ਼ਤ ਪਣਾਈ ਕੀਤੀ ਹੋਵੇ। ਕਹੇ ਗੈਂਗਸਟਰ ਦੀ ਪੁਸ਼ਤ ਪਣਾਈ ਕੀਤੀ ਹੋਵੇ। ਕਹੇ 2 ਨੰਬਰ ਦੀ ਸ਼ਰਾਬ ਇੱਤਨ ਵਾਲੇ ਦੀ ਪੁਸ਼ਤ ਪਣਾਈ ਕੀਤੀ ਹੋਵੇ। ਨਾ ਕੀਤੀ ਆ ਨਾ ਗਾਂ ਕਰਾਂਗੇ ਭਰਾਵੋ ਸਾਨੂੰ ਇਹੋ ਜਿਹੇ ਪੈਸੇ ਨਹੀਂ ਚਾਹੀਦੇ ਜਿਹੜੇ ਮਾਵਾਂ ਦੇ ਪੁੱਤਾਂ ਦੀਆਂ ਲਾਛਾਂ ਤੋਂ ਇਕੱਠੇ ਕੀਤੇ ਹੋ। ਇਹ ਲੋਕ ਲੋਕਾਂ ਦੀਆਂ ਲਾਛਾਂ ਤੋਂ نوٹ ਇਕੱਠੇ ਕਰਦੇ ਰਿਆ ਭਰਾਵੋ ਜਿਹੜੇ ਪਿੰਡ ਚੋ ਜਿਹੜੇ ਹਲਕੇ 'ਚੋਂ ਮੇਰੀ ਲੀਡ ਵੱਧ ਹੋਈ ਜਿਹੜੀਆਂ ਗਰੰਟਾ ਆਉਣੀਆਂ ਮੇਰਾ ਵੀ ਫਰਜ਼ ਪੰਦਾ ਫਿਰ ਉਸ ਹਲਕੇ ਨੂੰ ਉਸ ਪਿੰਡ ਨੂੰ ਉਸ ਸ਼ਹਿਰ ਨੂੰ ਵੱਧੋ ਵੱਧ ਗਰੰਟਾ ਆਂਦਿਆ ਤੇ ਤੁਹਾਡੇ ਚੱਲ ਕੇ ਏਕ-ਏਕ ਕਦਮ ਨੂੰ ਸਿਰ ਮੱਥੇ ਪਰਵਾਨ ਕਰਦਾ ਤੇ ਤੁਹਾਡੇ ਕੱਠ ਨੂੰ ਵੇਖ ਕੇ ਤੁਹਾਡੇ ਕੱਠ ਨੂੰ ਵੇਖ ਕੇ ਵਿਰੋਧੀਆਂ ਦੇ ਹੌਸਲੇ ਪਸਤ ਹੋ ਜਾਣਗੇ ਤੇ ਬਾਕੀ ਜਿਹੜੀਆਂ ਸਾਡੀਆਂ ਅੱਠ ਵਿਦਵਾਨ ਸਭਾ ਹੋਰ ਨੇ ਉਹਨਾਂ ਦੇ ਵਿੱਚ ਹੋਰ ਜੋਸ਼ ਭਰ ਜਾਵੇਗਾ ਹੋਰ ਉਤਸ਼ਾਹ ਆ ਜਾਵੇਗਾ ਕੇ ਖੇਮ ਕਰਨ ਵਾਲਿਆਂ ਨੇ ਸਰਦਾਰ ਸਰਵਣ ਸਿੰਘ ਤੋਂ ਨੋਣਾ ਨੇ ਤੇ ਖੇਮ ਕਰਨ ਵਾਲੇ ਆਮ ਆਦਮੀ ਪਾਰਟੀ ਵਾਲੇ ਆਗੂਆਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਲੀਡ ਆ ਖੇਮ ਕਰਨ ਵਾਲਕੇ ਦੀ ਜੇ ਪਿਛਲੀ ਵਾਰ 12500 ਆਰੀ ਤੇ ਉਹ ਐਰਕਾ 32000 ਦੀ ਲੀਡ ਕਰ ਦੇਣੀ ਆ ਸਾਥ ਸ੍ਰੀਆ ਕਾਲ ਤੇ ਭਰਾਵੋ ਅੱਜ ਕੱਲੇ ਵਰਕਰ ਤੇ ਲੀਡਰਸ਼ਿਪਾਨ ਖੇਮ ਕਰਨ ਵਾਲੇ ਕਿਦੇ ਇੱਥੇ ਇਕੱਠੇ ਆਏ ਆ ਤੇ ਠਾਠ ਕਾਠਾ ਮਾਰਦਾ ਠਾਠਾ ਮਾਰਦਾ ਇਕੱਠ ਮੈਨੂੰ ਲੱਗਦਾ ਘੱਟ ਤੋਂ ਘੱਟ 20000 ਦੇ ਕਰੀਬ ਮੇਰੇ ਨੌਜਵਾਨ ਵੀਰ ਬਜ਼ੁਰਗ ਮੇਰੇ ਭਰਾ ਇੱਥੇ ਆਏ ਹੋਣੇ ਆ ਤੇ ਤੁਹਾਨੂੰ ਵੇਖ ਕੇ ਮੈਨੂੰ ਇੰਨੀ એનર્ਜੀ ਤੇ ਮੇਰਾ ਇੰਦਾ ਹੌਸਲਾ ਵਧ ਗਿਆ ਕਿ ਲਾਲਜੀਤ ਸਿੰਘ ਭੁੱਲਰ ਨੂੰ ਹਰਾਉਣ ਵਾਲਾ ਹੁਣ ਕੋਈ ਸੂਰਮਾ ਨਹੀਂ ਜੰਮਦਾ ਸਰੀਆ ਕਾਲ ਤੇ ਭਰਾਵੋ ਜਦੋਂ ਪਾਰਟੀਆਂ ਦੇ ਵਿੱਚ ਗੱਲਾਂ ਚੱਲਦੀਆਂ ਤੇ ਜਿਵੇਂ ਆਪਣੀ ਪਾਰਟੀ ਦੀਆਂ ਗੱਲਾਂ ਚੱਲਦੀਆਂ ਵਿਰੋਧੀਆਂ ਨੂੰ ਪਤਾ ਲੱਗਦਾ ਉਵੇਂ ਵਿਰੋਧੀਆਂ ਦੇ ਵਿੱਚ ਜਦੋਂ ਗੱਲਾਂ ਚੱਲਦੀਆਂ ਤੇ ਆਪਣੇ ਕੋਲ ਵੀ ਗੱਲਾਂ ਪਹੁੰਚਦੀਆਂ ਹੋ ਸਕਦਾ ਤੁਹਾਡੇ ਕੋਲ ਵੀ ਗੱਲਾਂ ਪਹੁੰਚਦੀਆਂ ਹੋਣ ਮੈਂ ਗੱਲ ਕਰਾਂ ਕਾਂਗਰਸ ਦੀ ਹੁਣ ਜਸਬੀਰ ਸਿੰਘ ਡਿੰਪਾ ਜਿਹੜੇ ਇੱਥੋਂ ਮੌਜੂਦਾ ਐਮਪੀ ਨੇ ਉਹ ਕੱਲ ਲਾਈਵ ਵੀ ਹੋਇਆ ਉਹਨਾਂ ਨੇ ਇਹ ਗੱਲ ਵੀ ਕੀਤੀ ਆ ਕਿ ਜੇ ਮੈਨੂੰ ਟਿਕਟ ਨਾ ਮਿਲੀ ਤੇ ਜਿੰਨੂੰ ਵੀ ਟਿਕਟ ਮਿਲੂ ਮੈਂ ਉਹਦੀ ਮਦਦ ਕਰੂੰਗਾ ਮੈਂ ਉਹਦੀ ਅੱਗੇ ਲਾ ਕੇ ਸਪੋਰਟ ਕਰੂੰਗਾ ਮੈਂ ਪਾਰਟੀ ਦੇ ਨਾਲ ਖੜਾ ਆ ਤੇ ਵੀਰੋ ਸਮਝੋ ਜਸਪੀਰ ਸਿੰਘ ਡਿੰਪੇ ਨੂੰ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਲਾਲਜੀਤ ਪੁੱਲਰ ਖਡੂਰ ਸਾਹਿਬ ਲੋਕ ਸਭਾ ਤੋਂ ਛਾਣਨਾ ਜਿੱਤਦਾ ਪਿਆ ਆ ਨਹੀਂ ਤੇ ਕੋਈ ਉਮੀਦਵਾਰ ਸਿਟਿੰਗ ਐਮਪੀ ਜਾਂ ਸਿਟਿੰਗ ਐਮਐਲਏ ਆਪ ਦੀ ਉਮੀਦਵਾਰੀ ਦਾ ਹੱਕ ਨਹੀਂ ਛੱਡਦਾ ਹੁੰਦਾ ਉਹ ਆਪ ਦੀ ਉਮੀਦਵਾਰੀ ਦਾ ਹੱਕ ਦਾਵਾ ਠੋਕਦਾ ਹੀ ਹੁੰਦਾ ਭਾਵੇਂ ਕੋਈ ਵੀ ਹੋਵੇ ਕੋਈ ਆਪਦਾ ਘਰ ਨਹੀਂ ਛੱਡਦਾ ਹੁੰਦਾ ਹੁਣ ਡਿੰਪਾ ਸਾਹਿਬ ਦੀ ਇਹ ਸੋਚਿਆ ਕੈਰਕਾਂ ਗੱਲ ਨਹੀਂ ਬਾਨੀ ਮੈਦਾਨ ਖੜੀ ਮਾਲੀ ਛੱਡ ਕੇ ਗਸਤਾਈ ਚ ਵੇਖੀ ਜਾਓ ਤੇ ਉਹਦੇ ਬਾਅਦ ਅਕਾਲੀ ਦਲ ਦੀ ਗੱਲ ਕਰੀਏ ਤੁਸੀਂ ਵੀ ਸੁਣਿਆ ਹੋਣਾ ਇੱਥੋਂ ਕਹਿੰਦੇ ਹੀ ਬੀਬਾ ਹਰਿ ਸਿਮਰਤ ਕੌਰ ਬਾਦਲ ਨੂੰ ਲੜਾਉਣਾ ਖਡੂਰ ਸਾਹਿਬ ਲੋਕ ਸਭਾ ਤੋਂ ਕਿਉਂ ਲੜਾਉਣਾ ਅਕਾਲੀ ਦਲ ਵਾਲੇ ਸਮਝਦੇ ਆ ਹਲਕਾ ਪੰਥਕ ਹਲਕਾਇਆ ਤੇ ਵੀਰੋ ਹੈਗਾ ਵਾਕੇ ਹੀ ਪੰਥਕ ਹਲਕਾਇਆ ਪਰ ਅਕਾਲੀ ਦਲ ਨੇ ਸੁਖਬੀਰ ਸਿੰਘ ਬਾਦਲ ਨੇ ਵਿਕਰਮ ਸਿੰਘ ਮਜੀਠੀਏ ਨੇ ਅਕਾਲੀ ਦਲ ਨੂੰ ਪੰਥਕ ਰਹਿਣ ਨਹੀਂ ਦਿੱਤਾ ਉਹਨਾਂ ਇੱਕ ਲਿਮਟਿਡ ਪਾਰਟੀ ਬਣਾ ਲਈ ਅਕਾਲੀ ਦਲ ਵੀਰੋ ਹਲਕਾ ਪੰਥਕ ਹੀ ਆ ਪਰ ਪੰਥਕ ਹਲਕਾ ਜਿਹੜਾ ਪੰਥ ਦੇ ਨਾਂ ਤੇ ਅਕਾਲੀ ਦਲ ਤਰੋ ਕਮਾਉਂਦਾ ਰਿਹਾ ਉਹ ਐਰਕਨ ਲੋਕਾਂ ਇਹਨਾਂ ਦੇ ਹੱਕ ਤੇ ਨਹੀਂ ਪੁੱਗਤਨਾ ਪੰਥ ਕਲਕਾ ਪੰਥ ਦੇ ਨਾਲ ਖੜੂਗਾ ਆਮ ਆਦਮੀ ਪਾਰਟੀ ਦੇ ਨਾਲ ਖੜੂਗਾ ਵੱਡੀ ਲੀਡ ਦਾ ਖਡੂਰ ਸਾਹਿਬ ਲੋਕ ਸਭਾ ਜਿਤਾਊਗਾ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਭਰਾਵੋ ਜਦੋਂ ਹਰਸਿਮਰਤ ਕੌਰ ਬਾਦਲ ਇਥੋਂ ਲੰਡਲੀ ਤਿਆਰ ਹੋਏ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਸਰਵਾ ਕਰਾਇਆ ਆਪਾਂ ਨੂੰ ਪਤਾ ਹੀ ਆ ਆਮ ਆਦਮੀ ਪਾਰਟੀ ਇੱਕ ਵਾਅਦ ਪਾਰਟੀ ਆ ਜਿਹੜੀ ਸਰਵਾ ਕਰਵਾ ਕੇ ਟਿਕਟ ਦਿੰਦੀ ਆ ਜੇ ਆਪਾਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ 117 ਦੇ 117 ਉਮੀਦਵਾਰ ਸਰਵਾ ਕਰਾ ਕੇ ਖਿਲਾਰੇ ਵੋਟਾਂ ਦੇ ਵਿੱਚ ਤੇ ਸਰਵਾ ਹੋਇਆ ਜਿਨ੍ਹਾਂ ਨੂੰ ਲੋਕ ਚਾਹੁੰਦੇ ਸਨ ਉਹਨਾਂ ਲੋਕਾਂ ਨੂੰ ਟਿਕਟਾਂ ਦਿੱਤੀਆਂ ਗਈਆਂ 2022 ਦੇ ਵੇਲੇ ਤੇ ਭਰਾਵੋ 117 ਉਮੀਦਵਾਰਾਂ ਦੇ ਵਿੱਚੋਂ 92 ਉਮੀਦਵਾਰ ਲੋਕਾਂ ਨੇ ਚਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜੇ ਜੇ ਲੋਕਾਂ ਦੇ ਮੁਤਾਬਕ ਉਮੀਦਵਾਰ ਦਿੱਤੇ ਉਹ ਤਾਂ ਕਰਕੇ ਏਡਾ ਵੱਡਾ ਬਹੁਮਤ ਆਇਆ ਜਿਹਨੂੰ ਲੋਕ ਚਾਹੁੰਦੇ ਆ ਜੇ ਪਾਰਟੀਆਂ ਨੂੰ ਟਿਕਟ ਦੇਣ ਤੇ ਫਿਰ ਲੋਕ ਫਤਵਾ ਵੀ ਵੱਡਾ ਦਿੰਦੇ ਆ ਭਰਾਵੋ ਉਸੇ ਤਰ੍ਹਾਂ ਹੀ ਜਿਵੇਂ 117 ਚੋਂ 92 ਜਿੱਤ ਕੇ ਵਿਧਾਨ ਸਭਾ ਚ ਗਏ ਸਰਵਾ ਕਰਾ ਕੇ ਟਿਕਟਾਂ ਦਿੱਤੀਆਂ ਹੁਣ ਫੇਰ ਆਮ ਆਦਮੀ ਪਾਰਟੀ ਨੇ ਸਰਵਾ ਕਰਾਇਆ 13 ਦੇ 13 ਹਲਕਿਆਂ 'ਚ ਸਰਵਾ ਕਰਾਇਆ ਤੇ ਖਡੂਰ ਸਾਹਿਬ ਲੋਕ ਸਭਾ ਦੇ ਵਿੱਚ ਸਰਵਾ ਹੋਰ ਹੋਰ ਨਾਵਾਂ ਦਾ ਚੱਲਦਾ ਹੀ ਤੇ ਜਿਹੜੀ ਸੰਗਤ ਆ ਉਹਨਾਂ ਲੋਕਾਂ ਨੇ ਨਾਂ ਲਿਆ ਵੀ ਇਹ ਬੰਦੇ ਨਹੀਂ ਜਿੰਨਾ ਜੇ ਜਿਤਾਉਣਾ ਜੇ ਤੇ ਲਾਲਜੀਤ ਪੁੱਲਰ ਨੂੰ ਟਿਕਟ ਦਿਓ ਤੋਹਾਂ ਭਰਾਵਾਂ ਨੇ ਹੀ ਨਾਂ ਲਿਆ ਪਹਿਲਾਂ ਤਾਂ ਮੈਂ ਤੁਹਾਨੂੰ ਸਿੱਧਾ ਕਰਦਾ ਸਾਰੇ ਭਰਾਵਾਂ ਨੂੰ ਜਿਨ੍ਹਾਂ ਨੇ ਦਾਸ ਤੇ ਵਿਸ਼ਵਾਸ ਕੀਤਾ ਤੁਹਾਡੇ ਭਰਾਵਾਂ ਨੂੰ ਫੋਨ ਆਏ ਸੱਥਾਂ ਚੋ ਸਰਵਾਇਆ ਦੁਕਾਨਦਾਰਾਂ ਤੋਂ ਸਰਵਾ ਕੀਤਾ ਗਿਆ ਵਪਾਰੀਆਂ ਤੋਂ ਆੜਤੀਆਂ ਤੋਂ ਸਰਵਾ ਕੀਤਾ ਗਿਆ ਮਜ਼ਦੂਰਾਂ ਤੋਂ ਪੱਲੇਦਾਰਾਂ ਤੋਂ ਮਿਸਤਰੀਆਂ ਤੋਂ ਸਰਵਾ ਕੀਤਾ ਗਿਆ ਤੇ ਲੋਕਾਂ ਨੇ ਨਾਲ ਆ ਜੇ ਜਿਤਨਾ ਆਮ ਆਦਮੀ ਪਾਰਟੀ ਲਾਲ ਜਿਤ ਭੁੱਲਰ ਨੂੰ ਟਿਕਟ ਦੇਵੇ ਐਮਪੀ ਦੀ ਤੇ ਜਿੱਤ ਨਿਸ਼ਚਿਤ ਆ ਸਾਥ ਸ੍ਰੀਆ ਕਾਲ ਤੇ ਭਰਾਵੋ ਮੈਂ ਤੁਹਾਡਾ ਸਾਰਿਆਂ ਦਾ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਬਦੌਲਤ ਲਾਲਜੀਤ ਸਿੰਘ ਪੁੱਲਰ ਨੂੰ ਪਹਿਲਾ ਐਮਐਲਏ ਤੇ ਮੁੜ ਕੇ ਵਜ਼ੀਰ ਤੇ ਹੁਣ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਆ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਮੈਂ ਧੰਨਵਾਦ ਕਰਦਾ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਜਿਨ੍ਹਾਂ ਨੇ ਆੜੀਆਂ ਆੜੀਆਂ ਵਜ਼ੀਰੀਆਂ ਦਿੱਤੀਆਂ ਤੇ ਹੁਣ ਮੈਂਬਰ ਪਾਰਲੀਮੈਂਟ ਵਰਗੀ ਸੇਵਾ ਕਰਨ ਦਾ ਮੌਕਾ ਦਿੱਤਾ ਜੇ ਕੁਝ ਹੁੰਦਾ ਆ ਤੇ ਪ੍ਰਭੂ ਤਖਤ ਤੇ ਤਾਜ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਹੀ ਦਿੰਦੇ ਆ ਤੇ ਮਹਾਰਾਜ ਕਿਰਪਾ ਕਰੇ ਜੇ ਤੁਸੀਂ ਦਾਸ ਨੂੰ ਜਿਤਾ ਕੇ ਉਹ ਜਿਤਾ ਤੇ ਤੁਸਾਂ ਦਿੱਤਾ ਅੱਜ ਖੇਮ ਕਰਨ ਵਾਲਿਆਂ ਨੇ ਮੋਢ ਬੰਨਤਾ ਬੇਸ਼ਾਨਹਾ ਸਾਤਰੀਆ ਕਾਲ ਜਦੋਂ ਤੁਹਾਡੇ ਭਰਾ ਦਾ ਨਾਂ ਨਾਉਸ ਹੋਇਆ ਆਮ ਆਦਮੀ ਪਾਰਟੀ ਵੱਲੋਂ ਤੇ ਬੀਬਾ ਹਰ ਸਿਮਰਤ ਕੌਰ ਬਾਦਲ ਇਥੋਂ ਫੇਰ ਪਿੱਛੇ ਆਪਦੇ ਹਲਕਿਆਲ ਮੁੜ ਗਏ ਫੇਰ ਬਿਕਰਮ ਸਿੰਘ ਮਜੀਠੀਆ ਨੂੰ ਸੱਦਿਆ ਗਿਆ ਸਰਦਾਰ ਸੁਖਵੀਰ ਸਿੰਘ ਬਾਦਲ ਵੱਲੋਂ ਕੋਰ ਕਮੇਟੀ ਵੱਲੋਂ ਤੇ ਬਿਕਰਮ ਸਿੰਘ ਮਜੀਠੀਆ ਨੇ ਅੱਗੇ ਉਹ ਦੱਸਾਂ ਕੀ ਕਿਹਾ ਉਹਨਾਂ ਨੇ ਕਿਹਾ ਵੀ ਭਾਊ ਜਦੋਂ ਸਿਰ ਦੇਣਾ ਦਾ ਉਦੋਂ ਮੈਨੂੰ ਆਵਾਜ਼ ਮਾਰ ਲਿੰਦੇ ਅੱਗੇ ਸਿੱਧੂ ਦੇ ਮੁਕਾਬਲੇ ਅੰਮ੍ਰਿਤਸਰ ਖਿਲਾੜ ਕੇ ਅੱਗੇ ਮੇਰੀ ਬਲੀ ਦਿਵਾਤੀ ਜੇ ਮੈਨੂੰ ਰਾਤ ਆ ਜੇ ਮੈਂ ਨਹੀਂ ਖਡੂਰ ਸਾਹਿਬੋਂ ਲੜਨੀ ਆਦੇਸ਼ ਪ੍ਰਤਾਪ ਨੂੰ ਕਰੋ ਅੱਗੇ ਤੇ ਭਰਾਵੋ ਆਦੇਸ਼ ਪ੍ਰਤਾਪ ਨੇ ਸਾਰੀ ਜ਼ਿੰਦਗੀ ਨਾਲ ਤੇ ਵਿਰਥੇ ਬਲਟੋਏ ਦੀ ਚੰਗੀ ਕੀਤੀ ਨਾ ਹਰਵੀ ਸੰਧੂ ਦੀ ਚੰਗੀ ਕੀਤੀ ਨਾ ਬ੍ਰਾਂਪੁਰੇ ਦੀ ਚੰਗੀ ਕੀਤੀ ਆਦੇਸ਼ ਪ੍ਰਤਾਪ ਕੇ ਲਾਉਂਦਾ ਮੈਂ ਐਮਪੀ ਦੀ ਚੋਣ ਨਹੀਂ ਲੜਨੀ ਮੈਂ ਤਾਂ ਗਿਆ 27 ਵੇਖੂ ਮੈਂ ਨਹੀਂ ਚੋਣ ਲੜਨੀ ਵੀ ਜਿਹੜੇ ਵੀ ਉਮੀਦਵਾਰ ਨੂੰ ਅੱਗੇ ਕਰਦੇ ਆ ਉਹੋ ਹੀ ਪੂਚਾਂ ਚੋ ਕੇ ਭੱਜ ਜਾਂਦਾ ਤਗੜੇ ਹੋ ਜੋ ਜਿੱਤ ਤਾਂ ਡੀ ਨਿਸ਼ਚਿਤ ਆ ਜਿੱਤ ਤਾਂ ਡੀ ਨਿਸ਼ਚਿਤ ਆ ਹੁਣ ਬਸ ਲੀਡ ਵਧਾ ਦਿਓ ਜਿੰਨੀ ਲੀਡ ਵਧਾ ਕਰ ਦਿਓਗੇ ਭਰਾਵੋ ਵੇਖੋ ਜਿਹੜੇ ਪਿੰਡ ਚੋਂ ਜਿਹੜੇ ਹਲਕੇ ਚੋਂ ਮੇਰੀ ਲੀਡ ਵਧ ਹੋਈ ਜਿਹੜੀਆਂ ਗਰਾਂਟਾ ਆਉਣੀਆਂ ਮੇਰਾ ਵੀ ਫਰਜ਼ ਪੰਦਾ ਫਿਰ ਰੋਸ ਹਲਕੇ ਨੂੰ ਉਸ ਪਿੰਡ ਨੂੰ ਉਸ ਸ਼ਹਿਰ ਨੂੰ ਵੱਧ ਤੋਂ ਵੱਧ ਗਰਾਂਟਾ ਆਂਦਿਆਂ ਕਿਥੇ ਜਿੰਦਾਬਾਦ ਕਿਥੇ ਗੱਲ ਦੀ ਗਰਾਂਟਾ ਦੇ ਵਿੱਚ ਕਮੀ ਨਹੀਂ ਆਉਣ ਦਿੱਤੀ ਜਾਊਗੀ ਤੇ ਬਾਕੀ ਰਹੀ ਗੱਲ ਕੰਮਾਂ ਦੀ ਪਿਛਲੀਆਂ ਸਰਕਾਰਾਂ ਰਵੈਤੀ ਪਾਰਟੀਆਂ ਦੀਆਂ ਜਦੋਂ ਸਰਕਾਰਾਂ ਬਣਦੀਆਂ ਸਨ ਪਹਿਲੇ 4 ਸਾਲਾਂ ਦੇ ਵਿੱਚ ਨਜਾਇਜ਼ ਪਰਚੇ ੱੱਕੇ ਛਾਈਆਂ ਲੋਕਾਂ ਦੀਆਂ ਜ਼ਮੀਨਾਂ ਤੇ ਕਬਜੇ ਹਿਰਨ ਸਮੈਗ ਦੇ ਸਮਗਲਰ ਗੈਂਗਸਟਰਾਂ ਦੀ ਪਿੱਥ ਥਾਪੜੀ ਜਾਂਦੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੁਹਾਡਾ ਭਰਾ ਸਰਵਣ ਸਿੰਘ ਤੋਂ ਨਹੀਂ ਤੋਂ ਖੇਮ ਕਰ ਤੋਂ ਐਮ ਐਲ ਏ ਲਾਗਲੇ ਹਲਕੇ ਤੋਂ ਪੱਟੀ ਤੋਂ ਲਾਲਜੀਤ ਸਿੰਘ ਪੁੱਲਰ ਨੂੰ ਜਿਤਾਇਆ ਪੱਟੀ ਦੇ ਲੋਕਾਂ ਨੇ ਤੇ ਮੁੜਕੇ ਪਾਰਟੀ ਨੇ ਮਾਨ ਦਿੱਤਾ ਬਾਬੇ ਨਾਨਕ ਨੇ ਵਜ਼ੀਰ ਬਣਾਇਆ ਪੰਜਾਬ ਦਾ ਨਾ ਲਾਲਜੀਤ ਸਿੰਘ ਪੁੱਲਰ ਨੇ ਨਾ ਸਰਵਣ ਸਿੰਘ ਧੋਣਣੇ ਨਾ ਤੇ ਕਿਸੇ ਨਸ਼ੇ ਦੇ ਸਦਾਕਰ ਦੀ ਪਿੱਠ ਥਾਪੜੀ ਨਾ ਕਿਸੇ ਗੈਂਗਸਟਰ ਨੂੰ ਬढ़ावा ਦਿੱਤਾ ਜੇ ਕਹੇ ਨੇ ਕੋਈ ਗਲਤ ਕੰਮ ਕੀਤਾ ਅਸੀਂ ਕਹਿਤਾ ਪੁਲਿਸ ਅਫਸਰਾਂ ਨੂੰ ਠੋਕ ਕੇ ਪਰਚਾ ਦੇਤੇ ਕਰ ਕਾਰਵਾਈ ਛੁੱਟ ਸਲਾਖਾਂ ਦੇ ਪਿੱਛੇ ਇਹਨੂੰ ਨਾ ਕਿਸੇ ਸਮਗਲਰ ਦੀ ਨਾ ਕਿਸੇ ਤਸਕਰ ਦੀ ਪਹਿਲਾਂ ਮਦਦ ਕੀਤੀ ਨਾ ਭਰਾਵੋ ਗਾਂ ਕਰਨੀ ਮੈਂ ਆਪਦੇ ਪੱਟੀ ਹਲਕੇ ਦੀ ਗੱਲ ਕਰ ਸਾਡੇ ਪਹਿਲਾਂ ਦੇਸ਼ ਪ੍ਰਤਾਪ ਕੈਰੋਂ ਦੇ ਸੰਗੀ ਸਾਥੀ ਹਰ ਉਹਨਾਂ ਸਮੈਕ ਵੇਚਦੇ ਰਹੇ ਤੇ ਵਕਾਉਂਦੇ ਰਹੇ ਤੇ ਉਹਨਾਂ ਦੀ ਪੁਸ਼ਤ ਪੜਾਈ ਟਾਡੇ ਹਲਕੇ ਦੇ ਤੇ ਤਰਨਤਾਰ ਹਲਕੇ ਦੇ ਜਿਹੜੇ ਆਗੂ ਲਾਏ ਬਾਹਰਲੇ ਹਲਕੇ ਸਾਡੇ ਪੱਟੀ ਵਾਲਕੇ ਉਹ ਪੁਸ਼ਤ ਪਨਾਹੀ ਕਰਦੇ ਰਹੇ ਉਹਨਾਂ ਦੇ ਲੀਡਰ ਉਹਨਾਂ ਬੰਦਿਆਂ ਦੀ ਜਿਹੜੇ ਗਲਤ ਕੰਮ ਕਰਦੇ ਸਨ ਤੇ ਮੁੜ ਕੇ ਬਣੀ ਕਾਂਗਰਸ ਦੀ ਸਰਕਾਰ ਹਰਮਿੰਦਰ ਸਿੰਘ ਗਿੱਲ ਐਮ ਐਲ ਏ ਬਣੇ ਤੇ ਜਿਹੜੇ ਘਰ ਰਹਿ ਕੇ ਉਹ ਇਲੈਕਸ਼ਨ ਲੜਦੇ ਰਹੇ 17 ਦੀ ਉਸ ਘਰੇ 2 ਨੰਬਰ ਦੀ ਸ਼ਰਾਬ ਲੱਗੀ ਸ਼ਰਾਬ ਉੱਤਰੀਆਂ ਸਟੇਟਾਂ ਤੋਂ ਆ ਕੇ ਵੇਖਦੀ ਰਹੀ ਰੋਜ਼ ਤੇ ਦੋ ਦੋ ਤਿੰਨ ਤਿੰਨ ਟਰੱਕ ਦੋ ਨੰਬਰ ਦੀ ਸ਼ਰਾਬ ਦੇ ਲੱਥਨੇ ਤੇ ਰੋਜ਼ ਉਹ ਦੋ ਨੰਬਰ ਦੀ ਸ਼ਰਾਬ ਹਲਕੇ ਚ ਜ਼ਿਲ੍ਹੇ ਚ ਵਿਕਣੀ ਤੇ ਤੁਹਾਨੂੰ ਪਤਾ ਨਾ ਤਰਨਤਾਨ ਤੇ ਅਮਰਸਰ ਦੇ ਵਿੱਚ ਜਰੀਲੀ ਸ਼ਰਾਬ ਨਾਲ ਸੈਂਕੜੇ ਮੌਤਾਂ ਹੋਈਆਂ ਸੀ ਤੇ ਉਹ ਕਿਹਦੀ ਸ਼ਰਾਬ ਨਾਲ ਹੋਈਆਂ ਸੀ ਇਹਨਾਂ ਐਮਐਲਏ ਤੇ ਪੀਏ ਤੇ ਇਹਨਾਂ ਦੇ ਜਿਹੜੇ ਨਾਲ ਦੇ ਸੰਗੀ ਸਾਥੀ ਉਹਨਾਂ ਦੀ ਦੋ ਨੰਬਰ ਦੀ ਸ਼ਰਾਬ ਜਰੀਲੀ ਸ਼ਰਾਬ ਨਾਲ ਉਹ ਮੌਤਾਂ ਹੋਈਆਂ ਸੀ ਉਹਦੇ ਬਾਅਦ ਜਿਹੜੇ ਘਰ ਰਹਿ ਕੇ ਐਮਐਲਏ ਹਰਮਿੰਦਰ ਗਿੱਲ ਨੇ 2017 ਦੀ ਇਲੈਕਸ਼ਨ ਲੜੀ ਉਸ ਘਰ ਵਾਲੇ ਹੀਰੋਇਨ ਸਮੈਕ ਵਿੱਚ ਨਾਲੇ ਬੰਦਿਆਂ ਨੂੰ ਪ੍ਰਮੋਟ ਕਰਦੇ ਰਹੇ ਉਹਨਾਂ ਤੇ ਪਰਚੇ ਹੋਣੇ ਉਹਨਾਂ ਨੂੰ ਪੁਲਿਸ ਨੂੰ ਫੜਨਾ ਦੇਣਾ ਤੇ ਭਰਾਵੋ ਉਹਨਾਂ ਬੰਦਿਆਂ ਤੇ 20-20 ਪਰਚੇ ਹੀ ਜਦੋਂ ਐਮਐਲਏ ਦੀ ਸ਼ਿਫਾਰਚ ਹੋਣੀ ਉਹਨਾਂ ਬੰਦਿਆਂ ਨੂੰ ਫੜਨਾ ਨਾ ਉਹਨਾਂ ਬੰਦਿਆਂ ਦੇ ਡੇ ਦਿਲ ਵੱਧ ਕੇ ਦਿਨ ਦਿਹਾੜੇ ਪਿਸਤੌਲ ਲੈ ਕੇ ਉਹਨਾਂ ਲੋਕਾਂ ਨੂੰ ਗੋਲੀਆਂ ਮਾਰਨੀਆਂ ਲੋਕਾਂ ਨੂੰ ਡਰਾਉਣਾ ਧਮਕਾਉਣਾ ਸੱਟਾਂ ਲਾਉਣੀਆਂ ਲੱਤਾਂ ਬਾਵਾ ਭੰਨਣੀਆਂ ਉਹਨਾਂ ਬੰਦਿਆਂ ਨੇ ਤੇ ਇੱਕ ਦਿਨ ਮੇਰੇ ਘਰ ਲਾ ਕੇ ਸਰੀਆਲੀ ਵਾਲੀ ਚੁੰਗੀ ਲਾ ਕੇ ਉਹ ਦੋ ਬੰਦੇ ਤੁਹਾਨੂੰ ਯਾਦ ਹੋਣਾ ਨਾ ਦੋਹਾਂ ਬੰਦਿਆਂ ਦਾ ਮੁੜਕੇ ਮਰਡਰ ਹੋ ਗਿਆ ਸੀ ਉਹ ਹਰਮਿੰਦਰ ਗਿੱਲ ਦੇ ਸੰਗੀ ਸਾਥੀ ਸਨ ਹੀਰੋਨ ਸਮੈਗ ਦੇ ਉਹ ਵੱਡੇ ਸਮਗਲਰ ਸਨ ਉਹ ਆਪ ਦੇਖ ਲੋ ਉੱਥੇ ਬੰਦਿਆਂ ਨੂੰ ਡਰਾਉਣ ਐ ਪਿਸਤੌਲ ਕੱਢਿਆ ਤੇ ਜਿਹੜੇ ਬੰਦੇ ਉੱਥੇ ਸਰੀਆਲੀ ਰੋਡ ਵਾੜੇ ਸਨ ਉਹਨਾਂ ਉਹਨਾਂ ਦਾ ਪਿਸਤੌਲ ਖੋ ਕੇ ਦੋਨੂੰ ਗੋਲੀਆਂ ਮਾਰ ਕੇ ਉੱਥੇ ਹੀ ਮਾਰਤਾ ਨਾ ਹਰਮਿੰਦਰ ਗਿੱਲਰ ਕੇ ਲੀਡਰ ਕਿਸੇ ਮੁੰਡੇ ਨੂੰ ਇਸ ਤਰ੍ਹਾਂ ਦੀ ਸ਼ਹਿਦ ਦੇਂਦੇ ਤੇ ਨਾ ਉਹ ਮੁੰਡੇ ਸਮਗਲਰ ਬੰਦੇ ਨਾ ਉਹ ਮੁੰਡੇ ਕਤਲ ਹੁੰਦੇ ਨਾ ਉਹਨਾਂ ਦੀਆਂ ਮਾਵਾਂ ਤੇ ਪਿਓ ਉਹਨਾਂ ਦੇ ਘਰ ਦੇ ਰੋਂਦੇ ਹੁਣ ਅੱਖਾਂ ਤੇ ਕਸੁੰਨ ਦੇ ਦੇ ਰੋਂਦੇ ਉਹਨਾਂ ਦੇ ਘਰ ਦੇ ਕਿ ਅਸੀਂ ਇਹੋ ਜਿਹੇ ਲੀਡਰਾਂ ਤੋਂ ਆਪਣੇ ਮੁੰਡਿਆਂ ਨੂੰ ਪਿੱਛੇ ਰੱਖਦੇ ਪ੍ਰਭਾਉ ਲਾਲਜੀਤ ਪੁੱਲਰ ਐਮਐਲਏ ਬਣਿਆ ਮੰਤਰੀ ਬਣਿਆ ਧੋਨ ਐਮਐਲਏ ਬਣਿਆ ਕਿਸੇ ਇੱਕ ਬੰਦਾ ਵੀ ਦੱਸ ਦੇ ਕਿ ਸਮੈਕ ਵਾਲੇ ਦੀ ਪੁਸ਼ਤ ਪਣਾਈ ਕੀਤੀ ਹੋਵੇ ਕਿ ਗੈਂਗਸਟਰ ਦੀ ਪੁਸ਼ਤ ਪਣਾਈ ਕੀਤੀ ਹੋਵੇ ਕਿ ਦੋ ਨੰਬਰ ਦੀ ਸ਼ਰਾਬ ਇਤਨ ਵਾਲੇ ਦੀ ਪੁਸ਼ਤ ਪਣਾਈ ਕੀਤੀ ਹੋਵੇ ਨਾ ਕੀਤੀ ਨਾ ਗਾ ਕਰਾਂਗੇ ਪ੍ਰਭਾਉ ਸਾਨੂੰ ਇਹੋ ਜਿਹੇ ਪੈਸੇ ਨਹੀਂ ਚਾਹੀਦੇ ਜਿਹੜੇ ਮਾਵਾ ਦੇ ਪੁੱਤਾਂ ਦੀਆਂ ਲਾਛਾਂ ਤੋਂ ਇਕੱਠੇ ਕੀਤੇ ਹੋਣ ਇਹ ਲੋਕ ਲੋਕਾਂ ਦੀਆਂ ਲਾਛਾਂ ਤੋਂ نوٹ ਇਕੱਠੇ ਕਰਦੇ ਰਿਹਾ ਪ੍ਰਭਾਉ ਇਥੋਂ ਤੱਕ ਕਿ ਜਿਹੜੇ ਐਮਐਲਏ ਆ ਟਕਾਲਾਂ ਨੂੰ ਇਹ ਆਪਦਾ ਹਿੱਸਾ ਜਿਹੜੀ 2 ਨੰਬਰ ਦੀ ਸ਼ਰਾਬ ਵੇਖਦੀ ਹੀ ਅੰਕਾਂ ਠਾਹ ਕਰਕੇ ਆਂ ਅੱਖਾਂ ਠਾਹ ਕਰਕੇ ਗਿਣ-ਗਿਣ ਕੇ ਆਪਦੇ ਹਿੱਸੇ ਖੜਦੇ ਰਹੇ ਜਿਹੜੇ ਬੰਦੇ ਉੱਥੇ ਸ਼ਰਾਬ ਦਾ ਧੰਦਾ ਕਰਦੇ ਰਹੇ ਉਹ ਬੰਦੇ ਇਹਨਾਂ ਦੀਆਂ ਸਾਰੀਆਂ ਅਸੀਂ ਬੋਲਦੇ ਘਟਿਆ ਇਹਨਾਂ ਦੀ ਏਕ-ਇਕ ਗੱਲ ਦਾ ਸਾਨੂੰ ਪਤਾ ਅਸੀਂ ਬੋਲਦੇ ਘਟਿਆ ਅਸੀਂ ਆਂਦੇ ਆਂ ਵੀ ਚਲੋ ਏ ਰਾਂਝਾ ਰਾਜ ਕਰਨ ਪਰ ਹੁਣ ਹੁਣ ਇਲੈਕਸ਼ਨ ਆ ਜੇ ਕੋਈ ਗੱਲ ਕਰਨਗੇ ਇਹਨਾਂ ਦੀ ਗੱਲ ਇੰਟ ਦਾ ਜਵਾਬ ਪੱਥਰ ਨਾ ਦੇਾਂਗੇ ਪਿੱਛੇ ਨਹੀਂ ਹਟਾਂਗੇ ਜਿਹੜੀ ਗੱਲ ਇਹ ਕਰਨਗੇ ਉਹਦਾ ਦੋ ਟੋਕ ਇਹਨਾਂ ਨੂੰ ਜਵਾਬ ਇੰਟ ਦਾ ਜਵਾਬ ਪੱਥਰ ਨਾ ਦੇਾਂਗੇ